ਵਿਖਾ ਕੇ ਦੱਸ ਕੇ ਜਾ ਫਿਰ ਕੋਈ ਐਵੇਂ ਰਹਿ ਗਿਆ ਮੈਨੂੰ ਲੰਭਾ ਰਾ ਦਿਓ ਅੱਛਾ ਵਾਠ ਠੀਕ ਹੈ ਠੀਕ ਵਾਠ ਠੀਕ ਹੈ ਔਣ ਦਾ ਬਾਜੀ ਸੋ ਬੜਾ ਧੰਨਵਾਦ ਆ ਸੋ ਲਓ ਬਾਜੀ ਤੀਜੀ ਸ਼ੈਪ ਦੀ ਪਹਿਲੀ ਗੱਡੀ ਆ ਤੇ ਹਰੇਕ ਗੱਡੀ ਇੱਕ ਦੂਜੀ ਨਾਲੋਂ ਹੁਣ ਚੜਦੀ ਆਉਣੀ ਆ ਹਜੇ ਵਜੀਰਾਬਾਦ ਹੈਪੀ ਹੋਣੀ ਕਰਨ ਹੋਣੀ ਸੀਪੇ ਹੋਣੀ ਵੀਰੋ ਸਕੂਟਰ ਹਜੇ ਉਹਨਾਂ ਕੋਲੇ ਆ ਆ ਗੱਡੀ ਭੱਜੀ ਤੋਂ ਬਾਅਦ ਜਾਂ ਅਗਲੀ ਸ਼ਿਫਟ ਭੱਜੀ ਤੋਂ ਬਾਅਦ ਦੇਖਦੇ ਆ ਉਹਨਾਂ ਕੋਲੇ ਬਰਕਰਾਰ ਰਹਿੰਦਾ ਜਾਂ ਕੋਈ ਫਿਰ ਹੋਰ ਲੈ ਕੇ ਜਾਂਦਾ ਇਹ ਹਜੇ ਸਮੇਂ ਦੀਆਂ ਗੱਲਾਂ ਨੇ ਘਲੋਟੀ ਪਿੰਡ ਦੇ ਮੇਲੇ ਦੀਆਂ ਗੱਲਾਂ ਨੇ 1 ਦਸੰਬਰ 2025 ਦੀਆਂ ਗੱਲਾਂ ਨੇ ਆ ਗਈ ਭਾਈ ਲਓ ਭਾਈ ਜੀ ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ ਹਾਂ ਬੋ 24 ਸੈਕਿੰਡ 19 ਪੁਆਇੰਟ ਬਾਜੀ ਸਮਾ ਲੱਗ ਗਿਆ 24 ਸੈਕਿੰਡ 19 ਪੁਆਇੰਟ ਬਾਜੀ ਸਮਾ ਲੱਗ ਗਿਆ ਇਹ ਆ ਬਾਈ ਜੀ ਗੈਰੀ ਕੁਲੋਟੀ ਇਹ ਗੈਰੀ ਕੁਲੋਟੀ ਇਹ ਉਰਲੇ ਪਾਸੇ ਬਾਈ ਜੀ ਖਿ